ਬਸ 2 ਦਿਨ ਦੀ ਉਡੀਕ ਤੇ 2 ਦਿਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਰੱਦ ਹੋ ਜਾਵੇਗੀ। ਵੱਡਾ ਫੈਸਲਾ ਹੋਣਾ। 16 ਤਰੀਕ ਬੜੀ ਅਹਿਮ ਹੈ ਪੰਜਾਬ ਦੀ ਪੰਥਕ ਸਿਆਸਤ ਦੇ ਲਈ। ਆਖਿਰਕਾਰ ਅੱਜ 7 ਮੈਂਬਰੀ ਕਮੇਟੀ ਨੇ ਕਿਹੜੇ ਮਤੇ ਪਕਾਏ ਨੇ? ਕੀ ਅਕਾਲੀ ਦਲ ਦੀ ਬਾਦਲ ਦਾ ਜਿਹੜਾ ਧੜਾ ਆ, ਅਕਾਲੀ ਦਲ ਬਾਦਲ ਵਾਲਾ ਧੜਾ ਆ, ਜਿਹੜੀ ਉਹਦੀ ਲੀਡਰਸ਼ਿਪ ਹੈ, ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੂਠਾ ਦਿਖਾ ਰਹੀ ਹੈ, 7 ਮੈਂਬਰੀ ਕਮੇਟੀ ਨੂੰ ਲਗਾਤਾਰ ਇਗਨੋਰ ਕਰ ਰਹੀ ਹੈ? ਆਖਿਰਕਾਰ ਅੱਜ ਵਾਪਰਿਆ ਕੀ ਹੈ, ਕੀ ਹੋਣ ਜਾ ਰਿਹਾ 16 ਤਰੀਕ ਨੂੰ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਅਤੇ ਉਸ ਦਾ ਸਿਆਸੀ ਸੰਕਟ, ਇਹ ਕਿਸੇ ਤੋਂ ਫੜਿਆ ਫੜਿਆ ਨਹੀਂ ਜਾ ਰਿਹਾ। ਆਖਿਰਕਾਰ ਹੋਣਾ ਕੀ ਹੈ? 2 ਦਿਨ ਦੀ ਉਡੀਕ, ਬਸ ਬਸ 2 ਦਿਨ ਦੀ ਉਡੀਕ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਮਨਪ੍ਰੀਤ ਸਿੰਘ ਇਆਲੀ ਤੇ ਇਕਬਾਲ ਸਿੰਘ ਝੁੰਦਾ ਕਹਿ ਰਹੇ ਹੈ ਕਿ 2 ਤਰੀਕ ਤੇ ਉਹ 2 ਦਿਨ, ਮਾਫ ਕਰਨਾ, 2 ਦਿਨ ਤੇ ਉਸ ਤੋਂ ਬਾਅਦ 16 ਤਰੀਕ ਵੱਡੇ ਤੇ ਅਹਿਮ ਫੈਸਲੇ ਆਉਣੇ ਆ। ਕੀ ਸ਼੍ਰੋਮਣੀ ਅਕਾਲੀ ਦਲ ਦੀ ਚਾਲੂ ਭਰਤੀ ਰੱਦ ਕਰ ਦਿੱਤੀ ਜਾਊਗੀ? ਸਾਰੀ ਕਮਾਨ sukhbirsinghbadal ਦੇ ਧੜੇ ਤੋਂ ਖੋਹ ਲਈ ਜਾਣੀ ਹੈ? ਵਾਪਰਨਾ ਕੀ ਹੈ? ਇਹ ਗੱਲ ਅੱਜ gurpartapsinghwadala, iqbalsinghjhunda ਤੇ harjindersingdhami, ਉਸ ਤੋਂ ਬਾਅਦ manpreetayali ਨੇ ਕਲੀਅਰ ਕਰਤੀ ਹੈ। ਚੰਡੀਗੜ੍ਹ ਵਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ 'ਚ ਅੱਜ 7 ਮੈਂਬਰੀ ਕਮੇਟੀ, ਜੋ ਕਿ ਸ਼੍ਰੀ ਅਕਾਲ ਤਖਤ ਵੱਲੋਂ ਜਿਹੜੀ ਹੈ ਨਾਮਜ਼ਦ ਕੀਤੀ ਗਈ ਹੈ, ਉਹਦੇ ਮੈਂਬਰ ਇਕੱਠੇ ਹੋਏ। ਉੱਥੇ ਉਮੀਦ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅੱਪੜਨਗੇ, ਪਰ ਉਹ ਨਹੀਂ ਪਹੁੰਚੇ। ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਉਹ ਨਹੀਂ ਆ ਸਕੇ। ਫਿਰ harjindersingdhami ਤੇ ਜਥੇਦਾਰ gurpartapsinghwadala ਦੋਵੇਂ ਉਹਨਾਂ ਦੇ ਕੋਲ ਗਏ। ਉਹਨਾਂ ਨੂੰ ਕੁਝ ਪ੍ਰਪੋਜ਼ਲ ਕਹਿ ਲਈਏ, ਪ੍ਰਸਤਾਵ ਕਹਿ ਲਈਏ, ਉਹ ਦੇ ਕੇ ਆਏ ਨੇ। ਇਹਦੇ ਬਾਰੇ ਉਹ ਦੱਸ ਨਹੀਂ ਰਹੇ, ਇਹਦੇ ਬਾਰੇ ਕਿਆਸ ਰਾਈਆਂ ਨੇ। ਇਹਦੇ ਬਾਰੇ ਇਹੀ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਭਰਤੀ ਪ੍ਰਕਿਰਿਆ 7 ਮੈਂਬਰੀ ਕਮੇਟੀ ਤੋਂ ਕਰਾਉਣਾ ਚਾਹੁੰਦਾ ਹੈ ਜਾਂ ਨਹੀਂ, ਕੀ 7 ਮੈਂਬਰੀ ਕਮੇਟੀ ਰੱਦ ਕਰ ਦਵੇ ਜਿਹੜੀ ਭਰਤੀ ਚੱਲ ਰਹੀ ਹੈ, ਇਸ ਬਾਰੇ ਜਿਹੜੀਆਂ ਗੱਲਾਂ ਹੋਈਆਂ ਨੇ। ਆਖਰਕਾਰ ਪੱਤਰਕਾਰਾਂ ਨੇ ਜ਼ੋਰ ਦੇ ਕੇ ਪੁੱਛਿਆ ਕਿ ਭਾਈ ਦੱਸੋ, ਕੁਛ ਪੱਲੇ ਤਾਂ ਪਾ ਦਿਓ ਸਾਡੇ ਕਿ ਕੀ ਕਰਨਾ ਕੀ ਨਹੀਂ ਕਰਨਾ ਤੁਸੀਂ ਨੇ। ਤਾਂ ਗੱਲ ਤੁਰਦੀ ਤੁਰਦੀ ਤੁਰੀ ਕਿ 16 ਤਰੀਕ ਨੂੰ ਅਸੀਂ ਸਾਰਾ ਕੁਝ ਕਲੀਅਰ ਕਰ ਦਾਂਗੇ, 16 ਤਰੀਕ ਨੂੰ ਫਾਈਨਲ ਰਿਜ਼ਲਟ ਆਉਣਾ ਹੈ, ਕਹਿ ਲਓ ਆਖਰੀ ਫੈਸਲਾ ਹੋਣਾ। 16 ਤਰੀਕ ਨੂੰ ਮੀਟਿੰਗ ਹੋਣੀ ਹੈ। ਭੂੰਦੜ ਹੁਰੀ ਕੀ ਜਵਾਬ ਦਿੰਦੇ ਆ, ਇਹਦੇ ਤੇ ਗੱਲ ਟਿਕ ਗਈ ਹੈ ਸਾਰੇ ਦੀ ਸਾਰੀ ਕਹਿ ਲਿਆ ਜਾਵੇ। ਜਾਂ ਇਹ ਹੋ ਸਕਦਾ ਹੈ ਕਿ ਭੂੰਦੜ ਹੁਰੀ ਜੋ ਮਰਜ਼ੀ ਜਵਾਬ ਦੇਣ, ਜੇ ਤਾਂ ਉਹ ਮੰਨ ਜਾਂਦੇ ਆ ਠੀਕ ਹੈ, ਨਹੀਂ ਫਿਰ ਇਹ 7 ਮੈਂਬਰੀ ਕਮੇਟੀ ਫੈਸਲਾ ਕਰੂਗੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਊਗੀ ਵੀ ਭਾਈ ਸਾਨੂੰ ਨਹੀਂ ਉਹ ਫੜਾਉਂਦੇ ਪੱਲਾ, ਤੁਸੀਂ ਅੱਗੇ ਜੋ ਕਰਨਾ ਹੈ ਕਰ ਲਓ।
ਇਹ ਵਾਲੀ ਸਥਿਤੀ ਹੋਣੀ ਹੈ। ਹੁਣ ਹੋ ਕੀ ਸਕਦਾ? ਜੇ ਤਾਂ ਅਕਾਲੀ ਦਲ ਮੰਨ ਲੈਂਦਾ ਹੈ ਕਿ ਵੈਲ ਐਂਡ ਗੁੱਡ, ਅਸੀਂ ਤਿਆਰ ਆ ਸਾਰੀ ਭਰਤੀ ਪ੍ਰਕਿਰਿਆ ਤੇ ਸਾਰੀਆਂ ਚਾਬੀਆਂ ਜਿਹੜੀਆਂ ਨੇ ਉਹ ਦਫ਼ਤਰ ਦੀਆਂ 7 ਮੈਂਬਰੀ ਕਮੇਟੀ ਨੂੰ ਫੜਾਉਣ ਦੇ ਲਈ, ਤਾਂ ਠੀਕ ਆ, ਅੱਛੀ ਗੱਲ ਹੈ। ਕਹਿ ਸਕਦੇ ਹਾਂ ਕਿ ਇੱਕ ਵਾਰ ਫਿਰ ਮੋੜਾ ਆ ਸਕਦਾ ਅਕਾਲੀ ਸਿਆਸਤ ਦੇ ਵਿੱਚ ਤੇ ਲੀਹਾਂ ਤੇ ਆ ਸਕਦੀ ਹੈ। ਨਹੀਂ ਤਾਂ ਜਿਹੜਾ ਕੰਮ ਫੜੇ ਹੋਏ ਆ ਇਹਨਾਂ ਨੇ, ਉਹਦਾ ਬਹੁਤ ਮੁਸ਼ਕਲ ਹੈ। ਜਿਵੇਂ ਅੱਜ ਬਲਵਿੰਦਰ ਸਿੰਘ ਭੂੰਦੜ ਫਿਰ ਨਹੀਂ ਆਏ। ਬੇਸ਼ੱਕ ਮੈਂ ਉਹਨਾਂ ਦੀ ਸਿਹਤ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦਾ ਕਿ ਵਾਕਈ, ਮੈਂ ਨਹੀਂ ਕਹਿ ਸਕਦਾ ਕਿ ਉਹ ਝੂਠ ਬੋਲਦੇ ਨੇ, ਉਹ ਸੱਚ ਬੋਲਦੇ ਨੇ। ਜੇ ਬੰਦਾ ਕਹਿ ਰਿਹਾ ਉਹਦੀ ਸਿਹਤ ਠੀਕ ਨਹੀਂ, ਤਾਂ ਇਹਦਾ ਮਤਲਬ ਉਹਦੀ ਸਿਹਤ ਠੀਕ ਨਹੀਂ। ਪਰ ਉਹ ਫਿਰ ਨਹੀਂ ਆਏ, ਕੋਈ ਸੁਨੇਹਾ ਨਹੀਂ ਘੱਲਿਆ ਉਸ ਤੋਂ ਪਹਿਲਾਂ। ਇਹ ਸਾਰੀਆਂ ਚੀਜ਼ਾਂ ਸਵਾਲਾਂ ਦੇ ਘੇਰੇ ਦੇ ਵਿੱਚ ਤਾਂ ਰਹਿਣਗੀਆਂ। ਹੁਣ ਹੋਣਾ ਕੀ ਹੈ, ਜੋ ਗੱਲ ਨਿਕਲ ਕੇ ਆਈ, ਮਨਪ੍ਰੀਤ ਸਿੰਘ ਇਆਲੀ ਤੇ ਇਕਬਾਲ ਸਿੰਘ ਝੁੰਦਾ ਨੇ ਬੜਾ ਠੋਸ ਤੇ ਜ਼ੋਰ ਦੇ ਕੇ ਇਹ ਗੱਲ ਕਹੀ ਹੈ ਕਿ 16 ਫਰਵਰੀ ਨੂੰ ਚੀਜ਼ਾਂ ਫਾਈਨਲ ਕਰ ਲਈਆਂ ਜਾਣਗੀਆਂ, ਉਹ ਆਖਰੀ ਮੀਟਿੰਗ ਹੋਊਗੀ। ਯਾਨੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ 16 ਨੂੰ ਅਸੀਂ ਹਰ ਫੈਸਲਾ ਕਰ ਲੈਣਾ, ਸਾਰੀਆਂ ਗੱਲਾਂ ਤੇ ਫੈਸਲਾ ਕਰ ਲੈਣਾ। ਇਹ ਬੋਲ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ ਮਨਪ੍ਰੀਤ ਸਿੰਘ ਇਆਲੀ ਦੇ ਸੀ। ਭਰਤੀ ਰੱਦ ਕਰਨ ਦੀ ਗੱਲ ਵੀ ਉਹਨਾਂ ਨੇ ਕਿਹਾ ਕਿ ਅਸੀਂ ਕਹੀ ਆ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ, ਇਹ ਗੱਲ ਅਸੀਂ ਕਹਿ ਚੁੱਕੇ ਹਾਂ। ਧਾਮੀ ਨੇ ਕੋਈ ਬਹੁਤੀਆਂ ਗੱਲਾਂ ਨਹੀਂ ਕਹੀਆਂ ਇਸ ਪ੍ਰਕਾਰ ਦੀਆਂ, ਹੁਣ ਸਾਦੀਆਂ ਗੱਲਾਂ ਕਰਕੇ ਤੁਰਦੇ ਬਣੇ। ਹੁਣ ਇਸ ਤੇ ਮੈਂ ਕੋਸ਼ਿਸ਼ ਕਰਦਾ ਕਿ ਵੱਖ-ਵੱਖ ਸਿਆਸਤ ਨੂੰ ਸਮਝਣ ਵਾਲੇ ਲੋਕਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝ ਪਵਾਈ ਜਾਵੇ ਕਿ ਅੱਗੇ ਕੀ ਹੋ ਸਕਦਾ ਹੈ, ਕੀ ਪੂਣੀ ਕੱਤੀ ਜਾ ਸਕਦੀ ਹੈ। ਇਸ ਨੂੰ ਲੈ ਕੇ ਬੜਾ ਅਹਿਮ ਚੀਜ਼ਾਂ ਨੇ ਜਿਹੜੀਆਂ ਉਹ ਹੋਣੀਆਂ ਨੇ, ਹੋਣੀਆਂ ਚਾਹੀਦੀਆਂ ਵੀ ਨੇ। ਆਖਰਕਾਰ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਕੀ ਕਰੇਗਾ? ਜੇ 7 ਮੈਂਬਰੀ ਕਮੇਟੀ ਕੋਈ ਠੋਸ ਫੈਸਲਾ ਲੈ ਲੈਂਦੀ ਹੈ, ਭਰਤੀ ਰੱਦ ਕਰਨ ਦੀ ਸਿਫਾਰਿਸ਼ ਕਰ ਦਿੰਦੀ ਹੈ ਜਾਂ ਕਰ ਦਿੰਦੀ ਹੈ, ਤਾਂ ਉਹ ਕੀ ਕਰਨਗੇ? ਕਿ ਉਹ ਇਸ ਕਮੇਟੀ ਨੂੰ ਮਾਨਤਾ ਦੇਣਗੇ ਜਾਂ ਨਹੀਂ ਦੇਣਗੇ? ਫਿਲਹਾਲ ਤੱਕ ਤਾਂ ਉਹਨਾਂ ਨੇ ਮਾਨਤਾ ਦਿੱਤੀ ਹੋਈ ਹੈ। ਅੱਗੇ ਜਾ ਕੇ ਕੀ ਬਣਦਾ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ 7 ਮੈਂਬਰੀ ਕਮੇਟੀ ਡੋਮੀਨੇਟ ਕਰੇਗੀ ਜਾਂ ਨਹੀਂ ਕਰੇਗੀ, ਇਹ ਹੁਣ ਸਮਾਂ ਦੱਸੇਗਾ।